ਤੇ ਬੀਬੀ ਨਰਿੰਦਰ ਕੌਰ ਭਰਾਜ ਵੀ ਅੰਦਰ ਸੀਗੇ।
ਉਹ ਅੰਦਰ ਬੈਠੀ ਸੀ ਤਾਂ ਬੋਲੀ ਨਹੀਂ, ਬੋਲਦੀ ਜੋ ਚ ਦਮ ਸੀ ਕੋਈ ਸੱਚ ਬੋਲਦੀ। ਕੋਈ ਵੋਟ ਨਹੀਂ ਗਿਣੀ, ਕੁਛ ਨਹੀਂ ਗਿਣਿਆ। ਬਾਕੀ ਸਾਡੇ ਆਉਣ ਤੋਂ ਪਹਿਲਾਂ ਪਰਸ ਮੋਬਾਈਲ ਫੜ ਕੇ ਰੱਖ ਲਏ। ਜਦੋਂ ਮੈਂ ਗਈ, ਹੁਣ ਤਲਾਸ਼ੀ ਲੈ ਲਓ, ਆਮ ਆਦਮੀ ਵਾਲਿਆਂ ਦੇ ਪਰਸ ਜੇਬ 'ਚ। ਮੈਂ ਕਿਹਾ ਤੁਹਾਡੇ ਕਿਵੇਂ ਆ ਗਏ ਨਾ, ਮੇਰੇ ਤਾਂ ਆਧਾਰ ਕਾਰਡ ਵੀ ਵਿੱਚ ਹੈ। ਮੈਂ ਕਿਹਾ ਪੰਜਾਬ ਦਾ ਪ੍ਰਧਾਨ ਹੈ, ਤੈਨੂੰ ਇਹ ਪੱਖਵਾਦੀ ਨਹੀਂ ਚਾਹੀਦੀ ਹੈਗੀ।
ਆਖਿਰਕਾਰ ਲਕੀਰਾਂ ਲਕੂਰਾਂ ਕੱਢ ਕੇ ਆਮ ਆਦਮੀ ਪਾਰਟੀ ਨਗਰ ਕੌਂਸਲ ਸੰਗਰੂਰ ਦਾ ਆਪਣਾ ਪ੍ਰਧਾਨ ਬਣਾਉਣ 'ਚ ਕਾਮਯਾਬ ਹੋ ਗਈ ਹੈ, ਪਰ ਕਾਂਗਰਸੀ ਕੌਂਸਲਰਾਂ ਦੇ ਕਈ ਗੰਭੀਰ ਇਲਜ਼ਾਮ ਨੇ। ਮੇਰੇ ਨਾਲ ਇਸ ਸਮੇਂ ਕਾਂਗਰਸੀ ਕੌਂਸਲਰ ਬੀਬੀ ਬਲਵੀਰ ਕੌਰ ਸੈਣੀ ਹੋਰੀ ਨੇ। ਕੀ ਹੋਇਆ ਬੀਬੀ ਜੀ ਅੰਦਰ?
ਅਸੀਂ ਦੇਖੋ ਜੀ ਸਿੱਧੇ ਬੈਠੇ ਜਾ ਕੇ, ਠੀਕ ਹੈ, ਅਸੀਂ ਇਹ ਕਿਹਾ ਵੀ ਪੱਖਪਾਤ ਤੋਂ ਬਿਨਾਂ ਸਾਰੀ ਚੋਣ ਪ੍ਰਕਿਰਿਆ ਹੋਣੀ ਚਾਹੀਦੀ ਹੈ, ਪਰ ਜਿਹੜਾ ਉੱਥੇ ਹੋਇਆ ਆਪਣੇ ਬੈਗ ਚੋਂ ਕੱਢ ਕੇ ਉਹਨਾਂ ਨੇ ਸਾਨੂੰ ਪ੍ਰਧਾਨ ਥੋਪਤਾ। ਕੋਈ VOTING ਨਹੀਂ ਹੋਈ, ਕੁਝ ਨਹੀਂ ਹੋਈ, ਆਪੇ ਮੀਤ ਪ੍ਰਧਾਨ ਆਪੇ ਪ੍ਰਧਾਨ, ਸਾਡੀ ਸੁਣੀ ਨਹੀਂ ਗਈ। ਅਸੀਂ ਕਿਹਾ ਵੀ, ਮੈਂ ਅਮਨ ਅਰੋੜਾ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਪੰਜਾਬ ਦੇ ਪ੍ਰਧਾਨ ਹੋ, ਹੁਣ ਤੁਹਾਨੂੰ ਚਾਹੀਦੀ ਨਹੀਂ ਇੱਥੇ ਕੋਈ ਪੱਖਪਾਤ, ਅਸੀਂ ਤੁਹਾਡੇ ਕੋਲ ਕੰਮ ਨੂੰ ਆਵਾਂਗੇ, ਤੁਸੀਂ ਪੰਜਾਬ ਦੇ ਪ੍ਰਧਾਨ ਹੋ। ਪਰ ਉਹ ਫਿਰ ਵੀ ਇਹੋ ਜਿਹਾ ਕੰਮ ਕਰ ਗਿਆ, ਲਾਹਨਤ ਹੈ ਜੇ ਪ੍ਰਧਾਨਗੀ ਨੂੰ।
ਤੇ ਬੀਬੀ ਨਰਿੰਦਰ ਕੌਰ ਭਰਾਜ ਵੀ ਅੰਦਰ ਸੀਗੇ।
ਉਹ ਅੰਦਰ ਬੈਠੀ ਸੀ ਤਾਂ ਬੋਲੀ ਨਹੀਂ, ਬੋਲਦੀ ਜੋ ਚ ਦਮ ਸੀ ਕੋਈ ਸੱਚ ਬੋਲਦੀ। ਸ਼ਰੇਆਮ ਧੱਕਾ ਕੀਤਾ ਸਾਡੇ ਨਾਲ,
ਕੋਈ ਵੋਟਾਂ ਨਹੀਂ ਗਿਣਤੀ ਕੀਤੀ।
ਸਾਡੇ ਨਾਲ ਸ਼ਰੇਆਮ ਧੱਕਾ ਕੀਤਾ ਗਿਆ।
ਮੀਤ ਪ੍ਰਧਾਨ ਦਾ ਕੀ ਧੱਕਾ ਹੋਇਆ ਤੁਹਾਡੇ ਨਾਲ? ਮੀਤ ਪ੍ਰਧਾਨ ਵਾਲਾ ਕੀ ਧੱਕਾ?
ਸਾਡੀ ਸੁਣਵਾਈ ਹੀ ਨਹੀਂ ਹੋਈ। ਮੀਤ ਪ੍ਰਧਾਨ ਨਾਲ ਬੈਠਾ ਸਾਰਾ ਸੀ, ਚੋਣ ਐਕਟ ਵੀ ਅਸੀਂ ਸਾਰੇ ਦਿਖਾਏ ਵੀ ਦੇਖੋ ਸਾਡੇ ਨਾਲ ਧੱਕਾ ਹੋ ਰਿਹਾ ਹੈ, ਉਹਦੀ ਵੀ ਨਹੀਂ ਐਕਟ ਸਾਡਾ ਸੁਣਿਆ ਗਿਆ। ਸਿੱਧੀ ਕੱਢ ਕੇ
ਪਿਛਲੇ
ਚੁੱਪ ਖਮੋਸ਼ ਬੈਠੇ ਰਹੇ ਵੀ ਚਲੋ ਕੁਛ ਤਾਂ ਕਰਨਗੇ ਅੱਜ, ਚਲੋ ਹੋਈ ਹੈ, ਮਹੱਲੇ ਦੇ ਕੰਮ ਹੋਣਗੇ। ਸੰਗਰੂਰ ਉਜੜਿਆ ਪਿਆ, ਗੰਦਗੀ ਖਿੰਡੀ ਪਈ ਹੈ। ਜੇ ਤੁਸੀਂ ਹਰ ਇੱਕ ਵਾਰਡ 'ਚ ਆ ਕੇ ਦੇਖੋ, ਕੋਈ ਹਨੇਰਾ ਨਹੀਂ। ਅਸੀਂ ਆਪਦੇ ਕੋਲ ਹੀ ਕਹਿੰਦੇ ਵੀ ਚਲੋ ਪਰਮਾਤਮਾ ਸਾਡੇ ਬਿਮਾਰੀਆਂ ਤੇ ਨਾ ਲਵਾਈ, ਪਰ ਸਾਤੋਂ ਸੇਵਾ ਕਰਾਈ। ਅਸੀਂ ਸੇਵਾ ਕਰ ਰਹੇ ਹਾਂ। ਹਰ ਇੱਕ ਵਾਰਡ ਦਾ ਹਾਲ ਦੇਖ ਲਓ, ਕੋਈ ਸੀਵਰੇਜ ਦਾ ਦੇਖ ਲਓ, ਕੋਈ ਲਾਈਟ ਦਾ ਦੇਖ ਲਓ, ਚੋਰੀਆਂ ਸ਼ਰੇਆਮ ਡਾਕੇ ਪੈ ਰਹੇ ਨੇ। ਜਾ ਕੇ ਦੇਖ ਲਓ, ਰਾਤ ਨੂੰ 8 ਵਜੇ ਤੋਂ ਬਾਅਦ ਕੋਈ ਬੰਦਾ ਮਹੱਲੇ ਦੇ ਵਿੱਚ ਨਿਕਲ ਕੇ ਦਿਖਾ ਦੇ।
ਬੀਬੀ ਜੀ, ਜਿਹੜੇ ਲਗਾਤਾਰ ਇਲਜ਼ਾਮ ਤਰਾਸ਼ੀ ਤਾਂ ਹੁੰਦੀ ਰਹੀ ਹੈ, ਸਿੰਗਲਾ ਸਾਹਿਬ ਨੇ ਵੀ ਇਲਜ਼ਾਮ ਲਾਏ ਸੀ ਜਦੋਂ ਟਰੱਕ ਯੂਨੀਅਨ ਦਾ ਰੌਲਾ ਪਿਆ, ਤੁਹਾਨੂੰ ਲੱਗਦਾ ਕੋਈ ਹੁਣ ਵੀ ਕੁਝ ਇਸ ਤਰ੍ਹਾਂ ਹੋਇਆ?
ਉਹੀ ਕੁਛ ਹੋਇਆ, ਹੋਰ ਕੀ ਹੋਇਆ? ਇਹ ਉਹੀ ਕੁਛ ਹੋਇਆ, ਸ਼ਰੇਆਮ ਹੋਇਆ। ਜਾਂ ਇੱਥੇ ਸਵਾਦ ਦੀ ਗੱਲ ਤਾਂ ਤੇ ਅੱਜ ਜਿਵੇਂ ਸਾਰੇ ਅਸੀਂ 9 ਦੇ 9 ਮੈਂਬਰ ਐਨ ਬੈਠੇ ਸੀ ਸ਼ਾਂਤ ਹੋਏ ਤੇ ਵੀ ਚਲੋ ਸਾਨੂੰ ਇਨਸਾਫ ਮਿਲੂਗਾ, ਅਸੀਂ ਆਪਣੇ ਮੁਹੱਲਿਆਂ ਦੇ ਕੰਮ ਕਰ ਸਕਾਂਗੇ, ਲੋਕਾਂ ਦੇ ਕੰਮ ਆਵਾਂਗੇ। ਅੱਜ ਲੋਕਾਂ ਦੇ 100 ਆਸਾਂ ਤੇ ਅਸੀਂ ਚਲੋ ਚਾਹੇ ਦੇਰ ਆਏ ਦਰੁਸਤ ਆਏ ਵੀ ਅੱਜ ਸਾਡੇ ਕੋਲ ਸੁਣੀ ਜਾਣਗੇ, ਅਸੀਂ ਆਪਣੇ ਕੰਮ ਕਰਾਉਂਦੇ ਹੋਵਾਂਗੇ। ਪਰ ਸਾਡੇ ਲੋਕਾਂ ਦੀ ਤਾਂ ਆਵਾਜ਼ ਉੱਥੇ ਹੀ ਰਹਿ ਗਈ, ਉੱਥੇ ਹੀ ਰਹੀ ਆਵਾਜ਼ ਤਾਂ ਕਰੀ ਨਹੀਂ, VOTING ਤਾਂ ਕਰਾਈ ਨਹੀਂ ਹੈਗੀ। ਹਾਂ,
ਪ੍ਰਧਾਨਗੀ ਦੀ ਚੋਣ ਬਿਲਕੁਲ ਤੁਹਾਨੂੰ ਲੱਗਦਾ ਕਿਵੇਂ ਹੋਈ ਹੈ?
ਉਹ ਪਾਈ ਹੀ ਨਹੀਂ ਕੋਈ, VOTING ਤਾਂ ਹੋਈ ਨਹੀਂ, ਹੋਈ ਨਹੀਂ। ਇਹ ਤਾਂ ਭਵਾਨੀਗੜ੍ਹ ਵਾਲੀ ਚੋਣ ਹੋਈ ਆ ਬਾਈ, ਬਸ ਧੱਕਾ ਹੀ ਹੋਇਆ ਸਾਡੇ ਨਾਲ ਤਾਂ, ਧੱਕਾ ਹੀ ਹੋਇਆ ਸਾਡੇ ਨਾਲ ਤਾਂ, ਸ਼ਰੇਆਮ ਧੱਕਾ। ਅੱਗੇ ਕੀ ਕਰੋਗੇ? ਅੱਗੇ ਦੱਸਾਂਗੇ ਹੁਣ ਕੀ ਕਰਾਂਗੇ, ਐਂ ਦੱਸਾਂਗੇ, ਸਮਾਰ ਕੇ ਬੈਠ ਕੇ ਦੱਸਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਇਲੈਕਸ਼ਨ ਕਰਾਈ ਉਸੇ ਇਲੈਕਸ਼ਨ ਤੇ ਹੋ ਜਿਵੇਂ ਇਲੈਕਸ਼ਨ ਕਰੀ ਇਹਨਾਂ ਨੇ ਇਲੈਕਸ਼ਨ ਵੀ ਨਹੀਂ ਕਰਾਈ।
ਹਾਂ,
ਤਾਂ ਕੁੱਲ ਮਿਲਾ ਕੇ ਕਾਂਗਰਸੀ ਕੌਂਸਲਰ ਇਸ ਮਾਮਲੇ ਦੇ ਵਿੱਚ ਕਾਫੀ ਹਤਾਸ਼ ਨੇ। ਉਹਨਾਂ ਨੇ ਕਿਹਾ ਕਿ ਧੱਕੇਸ਼ਾਹੀ ਹੋਈ ਹੈ। ਸੰਗਰੂਰ ਨਗਰ ਕੌਂਸਲ ਦੀ ਚੋਣ ਹੋਈ ਨੂੰ ਕਈ ਮਹੀਨੇ ਹੋ ਚੁੱਕੇ ਨੇ, ਆਖਿਰਕਾਰ ਪ੍ਰਧਾਨ ਦੀ ਚੋਣ ਅੱਜ ਹੋਣੀ ਸੀ, ਪਰ ਉਸ ਦੇ ਵਿੱਚ ਵੀ ਰੌਲਾ ਪਿਆ ਹੈ। ਮਿਊਨਿਸਪਲ ਐਕਟ ਦੀ ਖਿਲਾਫਵਰਜ਼ੀ ਦੇ ਇਲਜ਼ਾਮ ਕਾਂਗਰਸੀ ਕੌਂਸਲਰਾਂ ਨੇ ਲਾਏ ਨੇ। ਕਾਂਗਰਸੀ ਕੌਂਸਲਰ ਲਗਭਗ ਇਕਜੁੱਟ ਨਜ਼ਰ ਆਏ। ਫਿਲਹਾਲ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਇਸ ਬਾਰੇ ਕੀ ਕਹਿੰਦੀ ਹੈ।
ਮੈਂ ਕਿਹਾ ਪੰਜਾਬ ਦਾ ਪ੍ਰਧਾਨ ਹੈ, ਤੈਨੂੰ ਇਹ ਪੱਖਵਾਦੀ ਨਹੀਂ ਚਾਹੀਦੀ ਹੈਗੀ, ਤੂੰ ਪ੍ਰਧਾਨ ਹੈ, ਤੇਰੇ ਕੋਲ ਕੰਮ ਨੂੰ ਆਵਾਂਗੇ, ਪਰ ਫਿਰ ਵੀ ਸਾਡੀ ਸੁਣਵਾਈ ਨਹੀਂ ਹੋਈ। ਪੱਖਵਾਦੀ ਕਰੀ ਹੈ ਕਿ ਕੋਈ ਵੋਟ ਨਹੀਂ ਗਿਣੀ, ਕੁਝ ਨਹੀਂ ਗਿਣਿਆ। ਬਾਕੀ ਸਾਡੇ ਆਉਣ ਤੋਂ ਪਹਿਲਾਂ ਪਰਸ ਮੋਬਾਈਲ ਫੜ ਕੇ ਰੱਖ ਲਏ। ਜਦੋਂ ਮੈਂ ਗਈ, ਹੁਣ ਤਲਾਸ਼ੀ ਲੈ ਲਓ, ਆਮ ਆਦਮੀ ਵਾਲਿਆਂ ਦੇ ਪਰਸ ਜੇਬ 'ਚ। ਮੈਂ ਕਿਹਾ ਤੁਹਾਡੇ ਕਿਵੇਂ ਆ ਗਏ ਨਾ, ਮੇਰੇ ਤਾਂ ਆਧਾਰ ਕਾਰਡ ਵੀ ਵਿੱਚ ਹੈ।
ਉਹਨਾਂ ਦੇ ਮੋਬਾਈਲ ਵੀ ਜੇਬ।
ਹਾਂ, ਜੇਬ 'ਚ ਮੋਬਾਈਲ ਵੀ ਸਾਡੇ ਤੋਂ ਲੈ ਕੇ ਰੱਖ ਲਏ। ਮੈਂ ਕਿਹਾ ਮੇਰਾ ਆਧਾਰ ਕਾਰਡ ਨੰਬਰ ਉਹਦੇ 'ਚ, ਕਹਿੰਦੇ ਹੁਣ ਨਹੀਂ। ਮੈਂ ਕਿਹਾ ਨਾ ਸਹੀ।